पक्का कर दिया किय चंडीगढ़ देखो वोटा कि चंडीगढ़ ओह किसी सियाने ने कहा सौ दिन चोरदा एक दिन साध दा आ गया फिर एक दिन सारा वीडियो च हो गया काम ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਦੀ ਕਿਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਇਹ ਵੀ ਔਲਤਾਂ ਯਾਰ ਆ ਨਹੀਂ ਨਹੀਂ ਨਾ ਕੋਈ ਨਾ ਨਾ ਇੰਨਾ ਕੋਈ ਜ਼ਿਆਦਾ ਹੋ ਗਿਆ ਆ ਹਾਂ ਆ ਆਹ ਹੈ ਚੱਲੂ ਸੁਪਰੀਮ ਕੋਰਟ ਨੇ ਕੱਲ ਕਿਹਾ ਕੀ ਕਹੇ ਸੁਪਰੀਮ ਕੋਰਟ ਨੇ ਭਾਜੀ ਮੈਂ ਕਹਾਇਆ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆ ਜੈਮੋਕਰਸੀ ਹੈ ਯਾਰ वोटा मजाक बना रहे हैं उसी। किसे है? निकल दी है? है? हो वोट किसी पाई है निकलती कितना है चाहती कितने रिजल्ट कितों होगा है उस करके है कि ना कि रब है जिसका कोई नहीं उसका खुदा होता है कोई गल नहीं सामने आऊगा सारा कुछ अभी कड़े कोई लीडर बनना है मुख्यमंत्री मेयर बनना या ਅਈ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਇਆ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਗਏ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ 'ਚ ਪੜਨ ਵਾਲੇ ਹਨਾ ਆ ਨਯੂ ਸਿੱਧੂ ਉਹ ਵੱਡੇ ਸਕੂਲਾਂ 'ਚ ਪੜਿਆ ਹੋਇਆ ਸੁਖਵੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਬਾਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲਾਂਗੇ ਨਾ ਭਗਾਂਤ ਮਾਨ ਬਹੁ ਮਾੜਾ ਬੰਦਾ ਬਹੁ ਮਾੜਾ ਬੰਦਾ ਬਹੁਤ ਬਹੁ ਇਹਨੇ ਪ੍ਰਵਾ ਕਰਕੇ ਤਾਂ ਪੰਜਾਂ ਨੂੰ ਆ ਅਸਲ ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ ਚ ਲਿਬੜੇ ਤੇ ਬਿੜੇ ਜੇ ਜਵਾਕ ਮਹਿਸਾਨੀਆਂ ਪੂਛਾਂ ਫੜ ਕੇ ਟੋਬਿਆਂ ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ 10ਵੀਂ 11ਵੀਂ 12ਵੀਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਕੋਰੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਗ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜੇ ਰੰਗ ਦੀ ਕਿ 10 ਸਤਮੀ ਜਾਂਦੇ ਹੁੰਦੇ ਸੀ ਇੱਕ ਵਾਰੀ ਸੈਈ ਡੁੱਲ ਜੇ ਸਾਰੀ ਬੋਰੀ ਤੇ ਫੈਰ ਜਾਂਦੀ ਸੀ ਅੱਧੀ ਛੁੱਟੀ ਮੇਲੇ ਤੱਕ ਐਸਾ ਉਹ ਹਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਉਲਦੇ ਨਹੀਂ ਅਸੀਂ ਹੈਗੇ ਹਾਂ